ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਸੁਰਿੰਦਰ ਸਿੰਘ ਜੀ ਛਿੰਦਾ, ਸਾਬਕਾ ਐਮਸੀਐਮ।
ਤੇ ਕੀ ਸਮੱਸਿਆ ਜਿਹੜੀ ਅੱਜ ਤੁਸੀਂ ਧਰਨਾ ਲਾਇਆ ਗਿਆ?
ਇਹ ਧਰਨਾ ਲਾਇਆ ਜੀ ਇਸ ਸੰਬੰਧ ਵਿੱਚ, ਲਾਈਟ ਜਿਹੜੀ ਆ ਕੋਈ ਇਹਦਾ ਟਾਈਮ ਨਹੀਂ ਗਾ ਜੀ, ਸੁਣ ਲਓ ਗੱਲ, ਠੀਕ ਆ। ਕਦੇ 3 ਵਜੇ ਛੱਡ ਦਿੰਦੇ, ਕਦੇ 11 ਵਜੇ ਛੱਡ ਦਿੰਦੇ, ਕਦੇ ਤੜਕੇ 7 ਵਜੇ ਛੱਡ ਦਿੰਦੇ ਆ। 8 ਘੰਟੇ ਰੂਟੀਨ 'ਚ ਲਾਈਟ ਚਾਹੀਦੀ ਆ, ਕਦੇ 4 ਘੰਟੇ ਮਿਲਦੀ ਆ, ਕਦੇ 5 ਘੰਟੇ ਮਿਲਦੀ ਆ, ਕਦੇ 6 ਘੰਟੇ। 8 ਘੰਟੇ ਅੱਜ ਤੱਕ ਨਹੀਂ ਲਾਈਟ ਆਈ। ਇਹ ਆਉਂਦੀ ਆ, ਮੰਨ ਕੇ ਆਉਂਦੀ ਵੀ ਆ ਤੇ ਘੰਟੇ ਡੇਢ ਬਾਅਦ ਟ੍ਰਿਪ ਮਾਰ ਦਿੰਦੇ, 7 'ਚ ਪਹੁੰਚਦਾ ਉਹਨਾਂ ਨੂੰ ਫਿਰ ਚਲੀ ਜਾਂਦੀ ਆ। ਬੁਰਾ ਹਾਲ ਆ, ਇੰਨੀ ਨਖਿੱਧ ਸਰਕਾਰ ਆ, ਪ੍ਰਸ਼ਾਸਨ ਦਾ ਬੁਰਾ ਹਾਲ ਆ। ਕੋਈ ਬੰਦਾ ਫੀਡਰ ਇਹ ਤਕਰੀਬਨ ਹੀ ਫੀਡਰ ਬੰਦ ਰਹਿੰਦਾ ਜੀ। ਇੱਥੋਂ ਤੁਸੀਂ ਹਿਸਾਬ ਲਾ ਲਓ ਵੀ ਪਾਵਰ ਵਾਲਾ ਆਪਣਾ ਪਿੰਡ ਗੋਬਿੰਦ ਨਗਰੀ ਆ, ਮੁਕਤਸਰ ਦਾ ਸਾਰਾ ਟੋਟਲੀ ਜਿੰਨਾ ਏਰੀਆ ਵੀ ਆ, ਕੁਦਰਤ ਵੱਲੋਂ ਵੀ ਬਹੁਤ ਤੰਗ ਆ। ਇੱਕ ਰਹਿੰਦੀ ਖੈਂਦੀ ਕਸਰ ਸਾਡੀ ਇਹਨਾਂ ਨੇ ਬਿਜਲੀ ਬੋਰਡ ਵਾਲਿਆਂ ਕੱਢ ਛੱਡੀ ਆ। ਨਹੀਂ ਤਾਂ ਭਾਵੇਂ 7 ਘੰਟੇ ਕਰਨ ਦੇਣ ਤਾਂ ਰੂਟੀਨ ਨਾਲ ਨਾ ਸਾਨੂੰ ਹੈ। ਬਹੁਤ ਤੰਗ ਆ ਸਾਰੇ ਜ਼ਿਮੀਂਦਾਰ ਆ ਸੁਣਦਾ ਤੇ ਇੱਥੇ ਆ ਕੇ ਇਸ ਕਰਕੇ ਅਸੀਂ ਧਰਨਾ ਲਾਇਆ।
ਜੀ ਆਪਣਾ?
ਨਾਮ ਕਾਬਲ ਸਿੰਘ ਜੀ।
ਇਹ ਧਰਨਾ ਲਾਇਆ, ਕਿਸ ਪ੍ਰਤੀ ਲਾਇਆ?
ਸਰ, ਖੇਤਾਂ ਦੀ ਲਾਈਟ ਬਿਲਕੁਲ ਨਹੀਂ ਆ ਰਹੀ। ਅੱਧਾ ਘੰਟਾ ਚੱਲਦੀ ਹੈ, ਕਦੇ 10 ਮਿੰਟ ਚੱਲਦੀ ਹੈ, ਕਦੇ 20 ਮਿੰਟ ਚੱਲਦੀ ਆ। ਝੋਨਿਆਂ ਦੇ ਵਿੱਚ ਪਾਣੀ ਨਹੀਂ ਪਹੁੰਚਦਾ ਤੇ ਪਹਿਲੋਂ ਖਾਲ 'ਚ ਪਾਣੀ ਰਹਿ ਜਾਂਦਾ ਤੇ ਲਾਈਟ ਚਲੇ ਜਾਂਦੀ ਆ। ਕਦੇ ਘੰਟਾ ਆਈ, ਕਦੇ 2 ਘੰਟੇ ਆ ਗਈ। ਲਗਾਤਾਰ ਪਾਵਰ ਕੱਟ ਚੱਲੀ ਜਾਂਦੇ ਆ ਜੀ। ਅੱਜ 10 ਦਿਨ ਹੋ ਗਏ ਘੱਟੋ ਘੱਟ।
ਕਿਹੜੇ ਕਿਹੜੇ ਪਿੰਡ ਹੈ ਆਪਣੇ?
ਆਪਣੇ ਪਿੰਡ ਨਜ਼ਦੀਕੀ ਏਪੀ ਫੀਡਰ ਬਣਦਾ ਜੀ, ਇਹ ਮੁਕਤਸਰ ਹਲਕੇ ਦਾ।
ਤੇ ਨਾਲੇ ਤਾਂ ਭਗਵੰਤ ਮਾਨ ਵਾਅਦੇ ਕਰ ਰਿਹਾ ਸੀ ਇਸ ਵਾਰੀ ਪਾਣੀ ਦੀ ਕੋਈ ਸ਼ੋਰਟੇਜ ਨਹੀਂ ਆਵੇਗੀ।
ਦੇਖੋ ਜੀ, ਦੇਖੋ ਜੀ, ਵਾਅਦੇ ਕਰਨ ਨੂੰ ਸਰਕਾਰਾਂ ਬਹੁਤ ਕਰਦੀ ਹੁੰਦੀਆਂ ਜੀ।
ਪਾਣੀ ਆ ਰਿਹਾ।
ਆਪਣੇ ਸਾਹਮਣੇ ਜੋ ਗਰਾਊਂਡ ਲੈਵਲ ਤੇ ਚੱਲ ਰਿਹਾ ਜੀ, ਤੁਹਾਡੇ ਸਾਹਮਣੇ ਆ, ਲਾਈਟ ਬਿਲਕੁਲ ਨਹੀਂ ਆ ਰਹੀ। 10 ਦਿਨ ਹੋ ਗਿਆ। ਸਾਡੇ ਝੋਨਿਆਂ ਦੇ ਵਿੱਚ ਜਾ ਕੇ ਵੇਖੋ, ਭਾਵੇਂ ਲੋਕ ਕ੍ਰਿਕਟ ਖੇਡੀ ਜਾਂਦੀ ਹੈ, ਇਹੋ ਜਿਹੇ ਝੋਨੇ ਦਾ ਹਾਲ ਹੋ ਚੁੱਕੇ ਆ।
ਕਿਸੇ ਅਧਿਕਾਰੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਹਿਲਾਂ?
ਸਰ, ਅਧਿਕਾਰੀ ਨਾਲ ਗੱਲ ਕੀਤੀ, ਐਕਸੀਅਨ ਸਾਹਿਬ ਨਾਲ ਹੋਈ, ਐਸਡੀਐਮ ਸਾਹਿਬ ਨਾਲ ਗੱਲ ਹੋਈ। ਉਹ ਕਹਿੰਦੇ ਜੀ ਅਸੀਂ ਸਾਡੇ ਕੋਈ ਵੱਸ ਦੀ ਨਹੀਂ, ਕਹਿੰਦਾ ਪਿੱਛੋਂ ਲਾਈਟ ਜਿੰਨੀ ਕੁ ਆ ਰਹੀ ਅਸੀਂ ਉਨੀ ਦੇ ਰਹੇ ਹਾਂਗੇ।
ਕੀ ਮੰਗ ਕਰਦੇ?
ਅਸੀਂ ਮੰਗ ਤਾਂ ਇਹੀ ਕਰਦੇ ਜੀ, ਸਾਡੀ 7:30 ਵਜੇ ਲਾਈਟ ਆਉਂਦੀ ਹੈ ਜੀ, 8 ਘੰਟੇ ਜਿਹੜੀ ਸਾਡੀ ਲਾਈਟ ਬਣਦੀ ਜਿੰਨੀ ਉਹਨੇ ਸਾਨੂੰ ਲਾਈਟ ਦਿੱਤੀ ਜਾਵੇ।
ਕੀ ਗੱਲ?
ਤੇ ਵੀਰ ਜੀ, ਆ ਲਾਈਟ ਦੀ ਬਹੁਤ ਸਮੱਸਿਆ ਆ ਰਹੀ ਆ, ਝੋਨੇ 'ਚ ਪਾਣੀ ਨਹੀਂ ਹੈਗਾ, ਬਹੁਤ ਤੰਗ ਆ। ਇਸ ਕਰਕੇ ਜੇ ਨਾ ਪਾਣੀ ਆਇਆ ਸਾਨੂੰ ਇਹ ਵਾਹੁਣੇ ਪੈਣੇ ਆ ਜੀ। ਤੇ ਕਿਰਪਾ ਕਰਕੇ ਜਾਂ ਤਾਂ ਸਾਨੂੰ 8 ਘੰਟੇ ਲਾਈਟ ਦਿੱਤੀ ਜਾਵੇ, ਇਹ ਮਿਹਰਬਾਨੀ ਕਰਕੇ, ਨਹੀਂ ਤਾਂ ਅਸੀਂ ਝੋਨੇ ਸਾਡੇ ਖਰਾਬ ਹੋਈ ਜਾਂਦੇ ਨੇ।
ਹੋਈ ਕੀ ਜਾਂਦੇ।